ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਥਾਣਾ ਗੜਸ਼ੰਕਰ ਅਧੀਨ ਆਉਂਦੇ ਪਿੰਡ ਦੇਨੋਵਾਲ ਖੁਰਦ 'ਚ ਮੌਜੂਦ ਬਸਤੀ ਸੈਂਸੀਆਂ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਬਸਤੀ ਸੈਂਸੀਆਂ ਦੇਨੋਵਾਲ ਖੁਰਦ ਦਾ ਉਹ ਇਲਾਕਾ ਹੈ ਜੋ ਕਿ ਪਿਛਲੇ ਕਾਫੀ ਸਮੇਂ ਤੋਂ ਨਸ਼ਿਆਂ ਨੂੰ ਲੈ ਕੇ ਕਾਫੀ ਜ਼ਿਆਦਾ ਬਦਨਾਮ ਚੱਲਿਆ ਆ ਰਿਹਾ ਸੀ ਤੇ ਸਮੇਂ-ਸਮੇਂ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਇਸ ਪਿੰਡ ਦੇ ਨਸ਼ਾ ਤਸਕਰਾਂ ਤੇ ਸ਼ਿਕੰਜਾ ਵੀ ਕੱਸਿਆ ਜਾ ਰਿਹਾ ਸੀ। ਤਾਂ ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਇਸ ਪਿੰਡ ਦੇ 9 ਨਸ਼ਾ ਤਸਕਰਾਂ ਦੇ ਪੰਜ ਘਰਾਂ ਤੇ ਬੁਲਡੋਜ਼ਰ ਚੱਲਿਆ, ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਤੇ ਤਸਵੀਰਾਂ ਵੀ ਨਾਲ ਦੇ ਨਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਪੁਲਿਸ ਦਾ ਜਿਹੜੇ ਆਲਾ ਅਧਿਕਾਰੀ ਨੇ, ਪੁਲਿਸ ਵਿਭਾਗ ਦੇ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ। ਖੁਦ ਐਸਐਸਪੀ ਸੰਦੀਪ ਕੁਮਾਰ ਮਲਿਕ ਮੌਕੇ ਤੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਡੀਐਸਪੀ ਪਲਵਿੰਦਰ ਸਿੰਘ, ਡੀਐਸਪੀ ਜਸਪ੍ਰੀਤ ਸਿੰਘ ਸਮੇਤ ਹੋਰ ਵੀ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਨੇ। ਇਸ ਬਾਬਤ ਜਦੋਂ ਐਸਐਸਪੀ ਸੰਦੀਪ ਕੁਮਾਰ ਮਲਿਕ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤਾਂ ਉਹਨਾਂ ਨੇ ਜਾਣਕਾਰੀ ਅਦਾਰਾ HoshiarpurNews ਨਾਲ ਸਾਂਝੀ ਕੀਤੀ ਗਈ ਹੈ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਚੱਲਿਆ ਹੈ, ਕੁੱਲ 9 ਵਿਅਕਤੀ ਜੋ ਕਿ ਪ੍ਰੋਫੈਸ਼ਨਲ ਤਸਕਰੀ ਦਾ ਕੰਮ ਕਰਦੇ ਨੇ ਤੇ ਇਹਨਾਂ 9 ਵਿਅਕਤੀਆਂ ਦੇ 100 ਦੇ ਕਰੀਬ ਮਾਮਲੇ ਦਰਜ ਨੇ ਤੇ ਜਿਨ੍ਹਾਂ ਵਿੱਚੋਂ ਜ਼ਿਆਦਾਤਰ ਭਾਵ ਕਿ 92 ਦੇ ਕਰੀਬ ਜਿਹੜੇ ਮਾਮਲੇ ਨੇ ਉਹ ਐਨਡੀਪੀਐਸ ਦੇ ਮਾਮਲੇ ਦਰਜ ਨੇ। ਤੇ ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਹਨਾਂ ਨਸ਼ਾ ਤਸਕਰਾਂ ਦੀਆਂ ਸੰਪਤੀਆਂ ਤੇ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਹੁਸ਼ਿਆਰਪੁਰ ਸ਼ਹਿਰ ਦੇ ਮੁਹੱਲਾ ਬਹਾਦਰਪੁਰ ਦੇ ਵਿੱਚ ਇੱਕ ਬਦਨਾਮ ਨਸ਼ਾ ਤਸਕਰ ਦੇ ਘਰ ਤੇ ਇਹ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਪੀਲਾ ਪੰਜਾ ਚਲਾਇਆ ਗਿਆ ਸੀ। ਤੇ ਅੱਜ ਇਹ ਤਾਜ਼ੀਆਂ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਦੇ ਥਾਣਾ ਗੜਸ਼ੰਕਰ ਅਧੀਨ ਆਉਂਦੇ ਪਿੰਡ ਦੇਨੋਵਾਲ ਖੁਰਦ 'ਚ ਮੌਜੂਦ ਬਸਤੀ ਸੈਂਸੀਆਂ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੋਰ ਕੀ ਕੁਝ ਜਾਣਕਾਰੀ ssp hoshiarpur ਨੇ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਅੱਜ ਅਸੀਂ police ਸਟੇਸ਼ਨ ਗੜਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਪਿੰਡ ਦੇਨੋਵਾਲ ਖੁਰਦ ਦੇ ਵਿੱਚ ਖੜੇ ਹੈਗੇ ਹਾਂ। ਇੱਥੇ ਇੱਕ ਬਸਤੀ ਹੈਗੀ ਜੋ ਕਿ ਸਾਡਾ ਹੌਟਸਪੌਟ ਵੀ ਹੈ drugs ਦੇ ਸੰਬੰਧ ਵਿੱਚ, ਤੇ ਅੱਜ ਅਸੀਂ ਇੱਥੇ ਵਿਦ police ਬਲ ਦੇ ਨਾਲ, ਭਾਰੀ police ਬਲ ਦੇ ਨਾਲ ਇੱਥੇ ਮੌਜੂਦ ਹਾਂ। ਇੱਥੇ ਨੀਅਰ ਅਬਾਊਟ 9 ਫੈਮਿਲੀਜ਼ ਹੈਗੀ ਜੋ ਕਿ ਕ੍ਰਿਮੀਨਲ ਬੈਕਗ੍ਰਾਉਂਡ ਰੱਖਦੇ ਆ। ਉਨ ਫੈਮਿਲੀਜ਼ ਨੇ ਪੰਚਾਇਤੀ ਲੈਂਡ ਤੇ ਕਬਜ਼ਾ ਕੀਤਾ ਹੋਇਆ ਸੀਗਾ, ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਸੀ। ਨੀਅਰ ਅਬਾਊਟ 13 ਮਰਲੇ ਥਾਂ ਹੈਗੀ। ਇਹਨੂੰ ਹਟਾਉਣ ਵਾਸਤੇ ਅੱਜ ਅਸੀਂ ਇੱਥੇ ਮੌਜੂਦ ਹੋਏ ਹਾਂ। ਇਹਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਬੜੀ ਕਾਰਗੁਜ਼ਾਰੀ ਹੈ, ਕਿਉਂਕਿ ਇੱਥੇ ਵਰਣਨਯੋਗ ਹੈ ਕਿ ਜਿਹੜੇ ਇਹ ਬੰਦੇ ਹੈਗੇ, ਜਿਨ੍ਹਾਂ ਦੇ ਨਾਂ ਹੈਗੇ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ ਸਿੰਧੂ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ। ਇਹ ਬੀਡੀਪੀਓ ਸਾਹਿਬ ਨੇ ਇਹਨਾਂ ਦੀ ਸਾਰੀ ਪ੍ਰਾਪਰਟੀਆਂ ਦੇਖੀ, ਇਹਨਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਹੈ ਐਂਡ ਇਹ ਜਿੰਨੇ ਵੀ ਬੰਦੇ ਹੈਗੇ, ਇਹਨਾਂ ਦੇ ਫੈਮਿਲੀ ਮੈਂਬਰਸ ਤੇ ਇਹਨਾਂ ਦੇ ਨੀਅਰ ਅਬਾਊਟ 100 FIRs around ਦਰਜ ਹੈ, ਜਿਸਮੇਂ ਦੇ ਮੈਕਸਿਮਮ FIR under NDPS Act ਦਰਜ ਹੈ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਵੀ ਹੋਈ ਹੋਈ। ਤੇ ਇਹ ਇੱਕ ਬੜੀ ਕਾਰਵਾਈ ਹੈਗੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਇਹਨਾਂ ਦੇ ਅਗੇਂਸਟ, ਜੋ ਇਹ ਸਮਗਲਿੰਗ ਕਰਕੇ, ਨਸ਼ਾ ਤਸਕਰੀ ਕਰਕੇ ਇਲੀਗਲ ਪੈਸਿਆਂ ਨਾਲ ਇਹ ਉਸਾਰੀ ਕਰਦੇ ਆ ਤੇ ਐਦਾਂ ਦੀਆਂ ਇਨਕਰੋਚਮੈਂਟਸ ਕਰਦੇ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਪੁਲਿਸ, ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ drugs ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਇੱਕ ਮੈਸੇਜ, ਕੋਈ ਮੈਸੇਜ?
ਇੱਕ ਮੈਸੇਜ ਜੀ, ਜਿੱਦਾਂ ਇਹ ਜੋ ਇਹ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਤਾਂ ਹੀ ਕਾਮਯਾਬ ਹੋ ਸਕਦੀ ਹੈ ਜਦੋਂ ਇਹਦੇ ਵਿੱਚ ਪਬਲਿਕ ਸਾਡਾ ਸਪੋਰਟ ਦੇ। ਅੱਜ ਦੀ ਘੜੀ ਬਹੁਤ ਸਾਨੂੰ ਸਪੋਰਟ ਮਿਲ ਰਿਹਾ ਹੈ। ਜੋ ਸਾਡੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, VDC ਸਾਡੇ ਜੋ ਫਾਰਮ ਹੋਏ ਹੈ, ਉਹ ਬਹੁਤ ਵਧੀਆ ਉਹਨਾਂ ਦਾ ਰਿਸਪੌਂਸ ਮਿਲ ਰਿਹਾ, ਬਹੁਤ ਅੱਛੀ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈ, ਜਿਹਦੇ ਤੇ ਅਸੀਂ ਰੈਗੂਲਰ ਕਾਰਵਾਈ ਕਰ ਰਹੇ ਹਾਂ। ਸਾਡੇ ਕੋਲ ਜੋ Safe Punjab tip line helpline ਹੈਗੀ, ਐਂਟੀ ਡਰੱਗ ਹੈਲਪਲਾਈਨ, ਉਹਦੇ ਤੇ ਬਹੁਤ ਸਾਰੇ ਇਨਪੁਟਸ ਆਉਂਦੇ ਹਨ, ਜਿਹਨੂੰ ਕਿ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਨਵਰਟ ਕਰ ਰਹੇ ਹਾਂ। ਬਹੁਤ ਨੀਅਰ ਅਬਾਊਟ 250 ਦੇ ਨੀਅਰ ਅਬਾਊਟ ਅਸੀਂ FIR launch ਕਰ ਚੁੱਕੇ ਹਾਂ on the basis of those tips and ਜੋ ਇਨਫੋਰਮੇਸ਼ਨ ਪਬਲਿਕ ਵੱਲੋਂ ਆਉਂਦੀ ਹੈ। ਤਾਂ public support is of utmost importance. ਇਹਦੇ ਨਾਲ ਨਾਲ ਤੁਹਾਡੇ ਪਬਲਿਕ ਦੇ ਸਪੋਰਟ ਨਾਲ ਪੰਜਾਬ ਪੁਲਿਸ ਬਹੁਤ ਸਾਰੇ ਐਡਿਕਟਸ ਨੂੰ de addiction centre, rehab centre and ਓਟ ਸੈਂਟਰ ਦੇ ਵਿੱਚ ਵੀ ਲਿਜਾ ਰਹੀ ਹੈ ਤੇ ਦੋਨੋਂ ਤਰਫ ਐਨਫੋਰਸਮੈਂਟ ਤੇ ਜਿਹੜੇ ਐਡਿਕਟਸ ਹੈ ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਐਂਡ ਇਹ ਯੁੱਧ ਨਸ਼ਿਆਂ ਵਿਰੁੱਧ ਨੂੰ ਸਕਸੈਸਫੁਲ ਬਣਾਉਣ ਵਾਸਤੇ ਪਬਲਿਕ ਦਾ ਸਪੋਰਟ ਸਾਨੂੰ ਦਿੱਤਾ ਜਾਏ। ਬਹੁਤ ਬਹੁਤ ਧੰਨਵਾਦ।